ਸ਼੍ਰੀ ਬ੍ਰਾਹਮਣ ਸਭਾ ਭਵਾਨੀਗੜ੍ਹ ਵੱਲੋਂ ਬਿਗ ਹੋਪ ਫਾਊਂਡੇਸ਼ਨ ਬਰੇਟਾ ਅਤੇ ਅੱਤਰੀ ਅਕੈਡਮੀ ਭਵਾਨੀਗੜ੍ਹ ਦੇ ਸਹਿਯੋਗ ਨਾਲ ਭਾਰਤ ਸਰਕਾਰ ਦੀ RVY scheme ਅਧੀਨ 60 ਸਾਲ ਦੀ ਉਮਰ ਤੋਂ ਉੱਪਰ ਬਜ਼ੁਰਗ ਵਿਅਕਤੀਆਂ ਲਈ ਮੁਫਤ ਅਸੈਸਮੈਂਟ ਕੈਂਪ ਪ੍ਰਾਚੀਨ ਸ਼ਿਵ ਮੰਦਿਰ ਦੇ ਵਿੱਚ ਲਗਾਇਆ ਗਿਆ। ਇਸ ਸੰਬੰਧੀ ਜਾਣਕਾਰੀ ਦਿੰਦੇ ਸੰਸਥਾ ਦੇ ਪ੍ਰਧਾਨ ਮਨਦੀਪ ਅੱਤਰੀ ਨੇ ਕੀ ਕਿਹਾ, ਆਓ ਸੁਣਦੇ ਹਾਂ।
ਅਤੁਲ ਜੀ, ਕਿਸ ਤਰੀਕੇ ਦੇਖਦੇ ਹੋ, ਸ਼ਹਿਰ ਭਵਾਨੀਗੜ੍ਹ 'ਚ ਪਹਿਲੀ ਵਾਰ ਵੱਡਾ ਉਪਰਾਲਾ ਹੋਣ ਜਾ ਰਿਹਾ ਤੇ ਅੱਜ ਰਜਿਸਟ੍ਰੇਸ਼ਨ ਕੀਤੀ ਜਾ ਰਹੀ ਹੈ, ਕਿੰਨੀਆਂ ਕੁ ਰਜਿਸਟ੍ਰੇਸ਼ਨ ਹੋਈਆਂ?
ਅੱਜ ਸਭ ਤੋਂ ਪਹਿਲਾਂ ਤਾਂ ਨਮਸਕਾਰ ਸਭ ਨੂੰ। ਅੱਜ ਸ਼੍ਰੀ ਬ੍ਰਾਹਮਣ ਸਭਾ ਵੱਲੋਂ ਬਿਗ ਹੋਪ ਫਾਊਂਡੇਸ਼ਨ ਬਰੇਟਾ ਅਤੇ ਅੱਤਰੀ ਅਕੈਡਮੀ ਦੇ ਸਹਿਯੋਗ ਦੇ ਨਾਲ ਅਸੀਂ ਇੱਕ ਕੈਂਪ ਆਰਗੇਨਾਈਜ਼ ਕੀਤਾ ਹੈ, ਜਿਹਦੇ ਵਿੱਚ 60 ਸਾਲ ਤੋਂ ਉੱਪਰ ਬਜ਼ੁਰਗਾਂ ਦੇ ਲਈ ਵੀਲ ਚੇਅਰ, ਕੰਨਾਂ ਦੀਆਂ ਮਸ਼ੀਨਾਂ ਅਤੇ ਹੋਰ ਜਿੰਨੇ ਵੀ ਸਰਵਾਈਕਲ ਕਾਲਰ, ਨੀ ਕੈਪ ਅਤੇ ਵੇਸਟ ਬੈਲਟ, ਉਹ ਸਾਰੀਆਂ ਚੀਜ਼ਾਂ ਮੁਫਤ ਮੁਹੱਈਆ ਕਰਵਾਈਆਂ ਜਾਣਗੀਆਂ ਜਿਹੜੇ ਬਜ਼ੁਰਗ ਨੇ। ਅਤੇ ਅੱਜ ਉਹਨਾਂ ਦੀ ਰਜਿਸਟ੍ਰੇਸ਼ਨ ਹੋ ਰਹੀ ਹੈ। ਰਜਿਸਟ੍ਰੇਸ਼ਨ ਦੇ ਵਿੱਚ 400 ਪਲੱਸ ਸਾਡੇ ਕੋਲ ਜਿਹੜੇ ਪੇਸ਼ੈਂਟਸ ਨੇ ਉਹ ਰਜਿਸਟਰਡ ਹੋ ਚੁੱਕੇ ਨੇ ਅਤੇ ਵਿਦਇਨ ਡੇਜ਼ ਅਸੀਂ ਉਹਨਾਂ ਨੂੰ ਇਹ ਸਮਾਨ ਮੁਹੱਈਆ ਕਰਵਾਵਾਂਗੇ ਜੀ।
ਕਿਵੇਂ ਦੇਖਦੇ ਹੋ, ਬਹੁਤ ਸ਼ਹਿਰਾਂ ਦੇ ਵਿੱਚ ਇਹ ਚੀਜ਼ ਦੀ ਬਹੁਤ ਪਰਿਵਾਰਾਂ ਨੂੰ ਜ਼ਰੂਰਤ ਸੀ, ਜਿਹੜੀ ਤੁਸੀਂ ਉਪਰਾਲਾ ਕਰਨ ਜਾ ਰਹੇ ਹੋ, ਤਾਂ ਲੱਗਦਾ ਨਹੀਂ ਇਹ ਜਿਹੇ ਉਪਰਾਲੇ ਹੋਣੇ ਚਾਹੀਦੇ?
ਅਸੀਂ ਬਿਲਕੁਲ, ਜਦੋਂ ਅਸੀਂ ਇਹ ਥੋਟ ਲੈ ਕੇ ਚੱਲੇ ਕਿ ਬਜ਼ੁਰਗਾਂ ਲਈ ਕੁਛ ਨਾ ਕੁਛ ਕਰਨਾ ਚਾਹੀਦਾ ਹੈ, ਉਸ ਟਾਈਮ ਅਸੀਂ ਇੰਨਾ ਐਕਸਪੈਕਟ ਨਹੀਂ ਕਰ ਰਹੇ ਸੀ ਕਿ ਪੇਸ਼ੈਂਟ ਸਾਡੇ ਕੋਲ ਇੰਨੀ ਦੂਰੋਂ ਦੂਰੋਂ ਪਹੁੰਚਣਗੇ, ਬਟ ਅਸੀਂ ਇਸ ਚੀਜ਼ ਨੂੰ ਦੇਖ ਕੇ ਬੜੇ ਹੈਰਾਨ ਹੋਏ ਕਿ ਹਰਿਆਣੇ ਤੱਕ ਤੋਂ ਸਾਡੇ ਕੋਲ ਪੇਸ਼ੈਂਟ ਇੱਥੇ ਪਹੁੰਚੇ ਹੈ ਅਤੇ ਅੱਧਾ ਪੰਜਾਬ ਸਾਡੇ ਕੋਲ ਕਵਰ ਹੋ ਗਿਆ ਇੱਥੇ। ਅਤੇ ਮੈਨੂੰ ਲੱਗਦਾ ਜੇ ਇਹ ਮੈਸੇਜ ਹੋਰ ਵੀ ਅੱਗੇ ਤੱਕ ਚਲਾ ਜਾਂਦਾ ਜਾਂ ਉਹ ਹੈ ਤਾਂ ਹੋਰ ਵੀ ਪੇਸ਼ੈਂਟ ਬਹੁਤ ਵੱਧ ਸਕਦਾ ਸੀਗਾ। ਸੋ ਇਹਨਾਂ ਚੀਜ਼ਾਂ ਦੀ ਨੀਡ ਹੈ। ਸੋ ਬਹੁਤ ਸਾਰੀਆਂ NGOs ਨੂੰ ਇਸ ਫੀਲਡ ਦੇ ਵਿੱਚ ਆਉਣਾ ਚਾਹੀਦਾ ਹੈ, ਉਹਨਾਂ ਬਜ਼ੁਰਗਾਂ ਦਾ ਭਲਾ ਕਰਨਾ ਚਾਹੀਦਾ ਹੈ ਅਤੇ ਕਿਉਂਕਿ ਲੋੜਵੰਦ ਲੋਕ ਇੱਥੇ ਪਹੁੰਚ ਰਹੇ ਨੇ ਅਤੇ ਉਹਨਾਂ ਨੂੰ ਜ਼ਰੂਰਤ ਵੀ ਹੈ ਇਸ ਚੀਜ਼ ਦੀ।
ਇਸ ਉਪਰਾਲੇ ਦੇ ਵਿੱਚ ਕੀ ਕੀ ਜਿਹੜਾ ਸਮਾਨ ਦਿੱਤਾ ਜਾਣਾ?
ਇਸ ਦੇ ਵਿੱਚ ਵੀਲ ਚੇਅਰ, ਕੰਨਾਂ ਦੀਆਂ ਮਸ਼ੀਨਾਂ ਅਤੇ ਕਮੋਡ ਵਾਲੀ ਕੁਰਸੀ ਹੈ, ਕਾਲਰ, ਬਾਕੀ ਫਿਜ਼ੀਓਥੈਰੇਪੀ ਦਾ ਜਿੰਨਾ ਵੀ ਸਮਾਨ ਹੁੰਦਾ ਹੈ ਜਿਹੜਾ ਇੱਕ ਬਜ਼ੁਰਗ ਨੂੰ ਜਿਹੜੀ ਚੀਜ਼ ਦੀ ਜ਼ਰੂਰਤ ਹੈ। ਸਾਡਾ ਸਭ ਤੋਂ ਪਹਿਲਾਂ ਕੋਸ਼ਿਸ਼ ਇਹੀ ਹੈ ਕਿ ਬਜ਼ੁਰਗਾਂ ਦੀ ਜ਼ਿੰਦਗੀ ਥੋੜ੍ਹੀ ਜਿਹੀ ਅਗਰ ਸਾਡੇ ਇਸ ਉਪਰਾਲੇ ਦੇ ਨਾਲ ਸੌਖੀ ਹੁੰਦੀ ਹੈ ਤਾਂ ਅਸੀਂ ਉਸ ਉਪਰਾਲੇ ਉਸ 'ਚ ਕੋਸ਼ਿਸ਼ 'ਚ ਲੱਗੇ ਹੋਏ ਹਾਂ ਅਸੀਂ।
ਉਧਰ ਦੂਸਰੇ ਪਾਸੇ ਜਨਰਲ ਸਕੱਤਰ ਡਾਕਟਰ ਰਿੰਪੀ ਸ਼ਰਮਾ ਅਤੇ ਸੀਨੀਅਰ ਮੀਤ ਪ੍ਰਧਾਨ ਤਜਿੰਦਰਪਾਲ ਸਿੰਘ ਨੇ ਦੱਸਿਆ ਕਿ ਮਾਹਿਰ ਡਾਕਟਰਾਂ ਦੀ ਟੀਮ ਦੁਆਰਾ ਲਗਭਗ 400 ਮਰੀਜ਼ਾਂ ਦੀ ਅਸੈਸਮੈਂਟ ਕੀਤੀ ਗਈ ਹੈ, ਜਿਨ੍ਹਾਂ ਨੂੰ ਕਿ ਕਰੀਬ 1 ਮਹੀਨੇ ਦੇ ਵਿੱਚ ਵੀਲਚੇਅਰ, ਕੰਨਾਂ ਦੀਆਂ ਮਸ਼ੀਨਾਂ, ਫੌੜੀਆਂ, ਖੁੰਡੀਆਂ, ਸਰਵਾਈਕਲ ਕਾਲਰ ਅਤੇ ਹੋਰ ਸਾਰੇ ਸਮਾਨ ਦਿੱਤੇ ਜਾਣਗੇ।
ਇਹ ਬਜ਼ੁਰਗਾਂ ਅਤੇ ਸਮਾਜ ਭਲਾਈ ਦੇ ਲਈ ਜੋ ਉਪਰਾਲਾ ਬ੍ਰਾਹਮਣ ਸਭਾ ਭਵਾਨੀਗੜ੍ਹ ਵੱਲੋਂ, ਸਹਿਯੋਗ ਅੱਤਰੀ ਅਕੈਡਮੀ ਵੱਲੋਂ ਜੋ ਇਹ ਮਤਲਬ ਉਪਰਾਲਾ ਕੀਤਾ ਜਾ ਰਿਹਾ ਹੈ, ਇਹ 60 ਸਾਲ ਤੋਂ ਉੱਪਰ ਬਜ਼ੁਰਗਾਂ ਲਈ ਕੀਤਾ ਜਾ ਰਿਹਾ ਹੈ। ਉਹਨਾਂ ਨੂੰ ਜਿਹੜੇ ਹੈਗੇ ਗਲੇ ਦਾ ਕਾਲਰ, ਕਮਰ ਦੀ ਬੈਲਟ, ਨੀ ਕੈਪ, ਮਤਲਬ ਸਟਿੱਕ ਵਗੈਰਾ, ਵੀਲ ਚੇਅਰ ਵਗੈਰਾ ਜਿਹੜਾ ਹੈਗਾ ਉਹਨਾਂ ਨੂੰ ਜਿਹੜਾ ਹੈ ਮੁਹੱਈਆ ਕਰਾਇਆ ਜਾਊਗਾ।
ਤਾਂ ਕਿੰਨੇ ਕੁ ਲੋਕਾਂ ਨੇ ਜਿਹੜੀ ਇੱਥੇ ਰਜਿਸਟ੍ਰੇਸ਼ਨ ਕਰਵਾ ਲਈ?
ਇਹ ਤਕਰੀਬਨ ਤਕਰੀਬਨ ਮੇਰਾ ਖਿਆਲ ਹੈ ਵੀ ਪੇਸ਼ੈਂਟ ਹਾਲੇ ਵੀ ਆਈ ਜਾਂਦੇ ਨੇ, 400 ਤੋਂ ਉੱਪਰ ਜਿਹੜਾ ਹੈਗਾ ਇਹਦਾ ਮਤਲਬ ਜਿਹੜਾ ਟਾਰਗੇਟ ਟੱਪ ਗਿਆ।
ਲੋਕਾਂ ਨਾਲ ਗੱਲਬਾਤ ਵੀ ਕੀਤੀ ਹੋਣੀ?
ਹਾਂ, ਲੋਕਾਂ ਨਾਲ ਗੱਲਬਾਤ ਕੀਤੀ ਹੈ। ਲੋਕ ਜਿਹੜੇ ਹਨਗੇ ਸਮਾਜ ਦੇ ਵਿੱਚ, ਇੱਕ ਤਾਂ ਸਾਡੀ ਗਰੀਬੀ ਬਹੁਤ ਦੂਰ ਤੱਕ ਪਹੁੰਚੀ ਪਈ ਹੈ, ਉਹ ਇਲਾਜ ਕਰਾਉਣ ਤੋਂ ਬੜੇ ਅਸਮਰਥ ਨੇ। ਉਰੇ ਇੱਦਾਂ ਵੀ ਆਏ ਨੇ ਮਤਲਬ ਜਿਹੜੇ ਉਹ ਤੁਰ ਫਿਰ ਵੀ ਨਹੀਂ ਸਕਦੇ, ਜਿਨ੍ਹਾਂ ਦਾ ਮਤਲਬ ਇੱਥੇ ਮਤਲਬ ਉਹ ਜਿਹੜੇ ਉਹਨਾਂ ਨੂੰ ਸਹਾਇਤਾ ਦਿੱਤੀ।
ਅਜਿਹੇ ਵੀ ਨੇ ਖਰੀਦ ਤੱਕ ਦੀ ਆਸ ਨਹੀਂ ਹੈਗੀ ਵੀ ਅਸੀਂ ਖਰੀਦ ਲਾਂਗੇ ਵੀਲ ਚੇਅਰ।
ਦੇਖੋ, ਇਹ ਜਿਹੜੀ ਇੱਕ ਸੰਸਥਾ, ਉਹ ਸੰਸਥਾ ਵੱਲੋਂ ਜਿਹੜਾ ਹੈ ਸਾਰਾ ਉਪਲਬਧ ਕਰਿਆ ਜੂ। ਸਾਡੇ ਵੱਲੋਂ ਜਿਹੜਾ ਹੈਗਾ ਇਹਦਾ ਪੂਰਾ ਉਪਰਾਲਾ ਉਹਨਾਂ ਨਾਲ ਪੂਰਾ, ਉਹ ਸਾਨੂੰ ਪੂਰਾ ਸਹਿਯੋਗ ਦੇ ਰਹੇ, ਅਸੀਂ ਵੀ ਉਹਨਾਂ ਨੂੰ ਪੂਰਾ ਸਹਿਯੋਗ ਦੇ।
ਤਾਂ ਪੂਰੀ ਤਿਆਰੀਆਂ ਨੇ?
ਪੂਰੀਆਂ ਤਿਆਰੀਆਂ ਨੇ ਜੀ। ਇਹ ਕੁਛ ਕੁ ਦਿਨਾਂ ਦੇ ਵਿੱਚ ਹੀ ਜਿਹੜਾ ਹੈ ਸਮਾਨ ਜਿਹੜਾ ਹੈ ਇਹਨਾਂ ਨੂੰ ਮੁਹੱਈਆ ਕਰਾਇਆ ਜਾਊਗਾ।
ਬੜਾ ਵਧੀਆ ਉਪਰਾਲਾ ਕੀਤਾ ਜੀ ਬ੍ਰਾਹਮਣ ਸਭਾ ਨੇ, ਇੱਕ ਨਿਵੇਕਲੀ ਪਹਿਲ ਕੀਤੀ ਹੈ। ਅੱਜ ਤੱਕ ਅਜਿਹਾ ਕੈਂਪ ਨਹੀਂ ਲੱਗਿਆ। ਮੈਂ ਹੋਰ ਸੰਸਥਾਵਾਂ ਨੂੰ ਵੀ ਬੇਨਤੀ ਕਰਦਾ ਵੀ ਇਹੋ ਜਿਹੇ ਕੈਂਪ ਲਾਓ, ਲੋਕਾਂ ਨੂੰ ਬਹੁਤ ਜ਼ਰੂਰਤ ਆ। ਸਾਡੇ ਕੋਲੋਂ ਅੱਜ ਰਜਿਸਟ੍ਰੇਸ਼ਨ ਕਰਾਉਣ ਲਈ ਬਹੁਤ ਦੂਰੋਂ ਦੂਰੋਂ ਲੋਕ ਆਏ ਨੇ, ਪਟਿਆਲੇ ਤੋਂ, ਹਰਿਆਣੇ 'ਚੋਂ, ਧੂਰੀ, ਸੰਗਰੂਰ, ਬਰਨਾਲੇ ਤੋਂ। ਅਸੀਂ ਹੈਰਾਨ ਹੋ ਗਏ ਦੇਖ ਕੇ ਵੀ ਇਤਨੀ ਜ਼ਰੂਰਤ ਹੈ ਇਹਨਾਂ ਨੂੰ। ਮੈਂ ਸਾਰਿਆਂ ਨੂੰ ਅਪੀਲ ਕਰਦਾ ਵੀ ਅਜਿਹੇ ਕੈਂਪ ਵੱਧ ਤੋਂ ਵੱਧ ਲਗਾਓ।
ਪਹਿਲਾਂ ਜੈ ਸ਼੍ਰੀ ਪਰਸ਼ੁਰਾਮ ਜੀ। ਅੱਜ ਜੋ ਸ਼੍ਰੀ ਬ੍ਰਾਹਮਣ ਸਭਾ ਭਵਾਨੀਗੜ੍ਹ ਨੇ ਉਪਰਾਲਾ ਕੀਤਾ ਹੈ, ਇਹ ਬਜ਼ੁਰਗਾਂ ਦੀ ਸੇਵਾ ਵਾਸਤੇ ਕੀਤਾ ਗਿਆ ਹੈ ਅਤੇ ਲੋੜਵੰਦਾਂ ਨੂੰ ਇਹ ਸਾਰੀ ਚੀਜ਼ਾਂ ਮੁਹੱਈਆ ਕਰਾਈਆਂ ਜਾ ਰਹੀਆਂ ਨੇ। ਬਹੁਤ ਜ਼ਿਆਦਾ ਲੋਕਾਂ ਦੇ ਉਤਸ਼ਾਹ ਨਾਲ ਰਜਿਸਟ੍ਰੇਸ਼ਨ ਕਰਾਈ ਗਈ ਹੈ। ਲੋਕ ਆਏ ਨੇ ਬਹੁਤ ਦੂਰੋਂ ਦੂਰੋਂ।
ਤਾਂ ਪਹਿਲੀ ਵਾਰ ਦੇਖਿਆ ਵੀ ਅਜਿਹੇ ਉਪਰਾਲੇ ਹੋ ਰਹੇ, ਵੀਲ ਚੇਅਰ ਤੱਕ ਜਿਹੜੀਆਂ ਦਿੱਤੀਆਂ ਜਾ ਰਹੀਆਂ, ਤਾਂ ਪਹਿਲਾਂ ਕਦੇ ਨਹੀਂ ਸੁਣਿਆ ਸੀ ਵੀ ਇਸ ਲੈਵਲ ਤੇ ਵੀ ਉਪਰਾਲੇ ਹੁੰਦੇ ਨੇ। ਕਿਵੇਂ ਦੇਖਦੇ ਹੋ?
ਸੋ ਅਸੀਂ ਸਾਰੀ ਸੰਸਥਾ ਨੂੰ ਅਪੀਲ ਵੀ ਕਰਦੇ ਹਾਂ ਵੀ ਤਾਂ ਕਿ ਸਮਾਜ ਦਾ ਭਲਾ ਹੋ ਸਕੇ, ਇਹ ਉਪਰਾਲੇ ਸਾਨੂੰ ਕਰਨੇ ਚਾਹੀਦੇ ਨੇ।
ਕਾਬਲੇ ਜ਼ਿਕਰ ਹੈ ਕਿ ਇਸ ਕੈਂਪ ਦੇ ਵਿੱਚ ਵੱਡੀ ਗਿਣਤੀ ਦੇ ਵਿੱਚ ਮਰੀਜ਼ ਇਕੱਲੇ ਪੰਜਾਬ ਤੋਂ ਨਹੀਂ ਬਲਕਿ ਹਰਿਆਣਾ ਤੋਂ ਵੀ ਪਹੁੰਚੇ, ਜਿਸ ਦੇ ਵਿੱਚ ਇਹਨਾਂ ਸੰਸਥਾ ਦੇ ਵੱਲੋਂ ਅਪੀਲ ਕੀਤੀ ਗਈ ਹੈ ਕਿ ਹੋਰ ਵੀ ਸਮਾਜ ਸੇਵੀ ਸੰਸਥਾਵਾਂ ਨੂੰ ਅਜਿਹੇ ਉਪਰਾਲੇ ਕਰਨੇ ਚਾਹੀਦੇ ਨੇ ਤਾਂ ਜੋ ਮਰੀਜ਼ਾਂ ਤੱਕ ਉਹ ਸਾਰਾ ਸਮਾਨ ਪਹੁੰਚ ਸਕੇ ਜੋ ਕਿ ਉਹਨਾਂ ਲਈ ਜ਼ਰੂਰਤ ਦਾ ਸਮਾਨ ਹੈ। ਤੇ ਨਾਲ ਹੀ ਅਪੀਲ ਕੀਤੀ ਕਿ ਆਉਣ ਵਾਲੇ ਸਮੇਂ ਦੇ ਵਿੱਚ ਅਸੀਂ ਵੀ ਹੋਰ ਕੋਸ਼ਿਸ਼ ਕਰਾਂਗੇ ਕਿ ਬਹੁਤ ਸਾਰੇ ਮਰੀਜ਼ਾਂ ਤੱਕ ਇਹ ਸੁਵਿਧਾਵਾਂ ਪਹੁੰਚਦੀਆਂ ਕੀਤੀਆਂ ਜਾਣ। Bureau report, the Hope News.